ਹਾਂਜੀ ਮੇਰੇ ਦੋਸਤੋ, ਆਪਾਂ ਉੱਠ ਚੱਕੇ ਹਾਂ ਫਸਟ ਵਲੌਗ ਬਣਾਉਣ ਲਈ। ਦੇਖ ਸਕਦੇ ਹੋ ਤੁਸੀਂ, ਅੱਜ ਫੇਰ ਆਪਣਾ ਮੈਚ ਆ, ਠੀਕ ਹੈ ਜੀ। ਅੱਜ ਫੇਰ ਅਸੀਂ ਜਾ ਰਹੇ ਹਾਂ ਲੈਦਰ ਤੇ ਖੇਡਣ, ਲੈਦਰ ਤੇ ਮੈਚ ਆਪਣਾ। ਬਸ ਥੋੜੇ ਟਾਈਮ ਤੱਕ ਆਪਾਂ ਪਹੁੰਚਾਂਗੇ ਉੱਥੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਅੱਗੇ। ਚੱਲੇ ਆ ਮੇਰੇ ਵੀਰੋ ਖੇਡਣ ਦੇ ਲਈ। ਰਾਹਾਂ ਸੁੰਨੀਆਂ ਨੇ, ਤੁਸੀਂ ਦੇਖ ਸਕਦੇ ਹੋ। ਕੁਲਵਿੰਦਰ ਭਾਜੀ ਨੂੰ ਦੇਖਦੇ ਹਾਂ, ਕੁਲਵਿੰਦਰ ਭਾਜੀ ਜਾਣਗੇ ਕਿ ਨਹੀਂ ਜਾਣਗੇ, ਉਹਨਾਂ ਨੂੰ ਪੁੱਛਿਆ ਜਾਊਗਾ। ਉਹਨਾਂ ਦਾ ਘਰ ਆ, ਉਹਨਾਂ ਨੂੰ ਵੀ ਪੁੱਛਦੇ ਹਾਂ ਜਾਣਗੇ ਕਿ ਨਹੀਂ। ਲਓ ਜੀ, ਆਪਾਂ ਪੂਰੇ ਬਾਈ ਦੇ ਘਰੇ ਪਹੁੰਚ ਚੁੱਕੇ ਹਾਂ। ਉਹਨਾਂ ਦੀ ਗੁੜੀਆ। ਹਾਈ, ਕੀ ਹਾਲ ਆ ਸ਼ਾਨੂ ਵੀਰੇ? ਆ ਸ਼ਾਨੂ ਵੀਰੇ ਆਪਣਾ, ਦੇਖ ਸਕਦੇ ਹੋ ਤੁਸੀਂ। ਨਹੀਂ ਆਪਾਂ ਬੰਦੇ, ਸਾਡੇ ਕਪਤਾਨ ਸਾਹਿਬ, ਸਾਡਾ ਗੱਗੀ ਵੀਰਾ ਨਾਲ ਅੰਡੇ ਦੀ ਡਾਈਟ ਲੈਂਦੇ ਹੋਏ।
ਬਾਹਰ ਹੈਗਾ ਸੀਗਾ, ਹੁਣ ਮੈਂ ਉਦੋਂ ਸਵਾ ਛੇ ਵਜੇ ਫੋਨ ਕਰਦਾ, ਕਹਿੰਦਾ ਐ ਐ ਤਿਆਰ ਹੋ ਜੇ, ਏਦਾਂ ਕਿੱਦਾਂ ਤਿਆਰ ਹੋ ਜੂਗਾ।
ਉਹ ਯਾਰ, ਮੈਂ ਸਰਦਾਰ ਬੰਦਾ, ਮੈਂ ਆਪਣੇ ਵਾਲ ਵੀ ਸਾਂਭਣੇ ਹੁੰਦੇ ਆ।
ਤਗੜੀ ਟੀਮ ਨਾਲ ਮੈਚ ਅੱਜ ਅੱਜ ਆਪਣਾ ਤਗੜੀ ਟੀਮ ਨਾਲ ਮੈਚ ਆ, ਕੀ ਕਹਿਣਾ ਚਾਹੋਗੇ?
ਬਸ ਫਿਰ ਦੇਖ ਜਲਦੀ ਵੇਲੇ ਹੁੰਦੇ ਜਾਂ ਹੋ ਨਹੀਂ ਜਾਂਦਾ ਪੰਜ ਵਾਰ।
ਲੋ ਜੀ, ਚੱਲੇ ਆ ਰੋਡ ਦੇ ਉੱਤੇ। ਆਹ ਰੋਡ ਆਪਣਾ ਮੋਰਗਨ ਕ੍ਰੋਸਿੰਗ। ਲਓ ਜੀ, ਮੈਟ ਲਾਉਣ ਲੱਗੇ ਹੁਣ ਆਪਾਂ। ਆਪਣਾ ਸੁਖਮਨ ਮੁੰਡਾ, ਬੁਮਰਾ ਵਰਗਾ ਐਕਸ਼ਨ ਹੈ ਬਾਈ ਇਹਦਾ, ਤੁਸੀਂ ਦੇਖਿਓ, ਹੁਣ ਦਿਖਾਵਾਂਗੇ। ਬੁਮਰਾ, ਬੁਮਰਾ ਜੀ ਨੇ ਇਹ, ਬੁਮਰਾ ਜੀ ਆ ਸਾਡੇ ਬਾਈ। ਵਿੱਚ ਦੇਖਦੇ ਹੋਏ ਪੂਰੀ ਘੈਂਟ। ਲਓ ਜੀ, ਟੀਮ ਤਿਆਰ ਹੁੰਦੀ ਵੀ ਆ। ਵਿਰੋਧੀ ਟੀਮ ਕਹਿੰਦੇ ਜਿਹਦੇ ਨਾਲ ਜੋ ਮੈਚ ਆ, ਪੂਰੀ ਤਕੜੀ ਟੀਮ ਆ ਕਹਿੰਦੇ। ਆ ਬੈਟਸਮੈਨ ਦੇਖ ਲਓ ਵੀਰੇ ਨਵੇਂ ਵਿਰੋਧੀ ਟੀਮ ਦੇ ਸਾਡੇ। ਲਓ ਜੀ, ਆ ਵੀਰਾ ਬੈਟਸਮੈਨ ਇੱਕ ਇੱਕ ਓਪਨਿੰਗ ਬੱਲੇਬਾਜੀ, ਸਾਡੀ ਬੋਲਿੰਗ ਆ। ਬੈਟਿੰਗ ਬਹੁਤ ਸਿਰਾ ਕੀਤੀ ਮੁੰਡਿਆਂ ਨੇ ਬਾਈ ਯਾਰ, ਬਹੁਤ ਐਂਡ ਲਾਤਾ ਦੋਨੇ ਪਲੇਅਰਾਂ ਨੇ, ਬਹੁਤ ਵਧੀਆ ਬੈਟ ਜੀ। ਆਲ ਆਊਟ ਕਰਕੇ ਟੀਮ ਚੱਲੇ ਆ। ਆ ਸਾਡੇ ਬਾਈ ਪ੍ਰਦੀਪ, ਜਿਹਨੇ ਅੱਜ ਪੂਰਾ ਸਿਰਾ ਕਰਤਾ ਪੂਰਾ ਬਾਈ, ਪੂਰਾ ਸਿਰਾ ਕਰਤਾ ਅੱਜ। ਨਾ ਮੈਡਮ ਦੇਖ ਲਓ ਕੀ ਕਰਾਈ ਬੈਠੀ ਆ, ਦੇਖ ਲਓ। ਹੁਣ ਚੋਰੀ ਚੋਰੀ ਸੇਵ ਕਰ ਰਹੀ ਆ। ਪਹਿਲਾਂ ਤਾਂ ਇਹ ਪੂਰਾ ਰਾਤ ਬਾਈ ਦਾਲ ਖਾ ਲਈ ਇਹਨੇ ਮਾਂਹ ਦੀ, ਹੁਣ ਦੇਖ ਲਓ ਕੀ ਕੁਛ ਆ। ਲੈ, ਡ੍ਰਿਪ ਲਵਾਈ ਬੈਠੀ ਲੈ। ਇਹ ਕੀ ਕਰਨਾ ਇਹਨੇ ਯਾਰ, ਪਰ ਦੁਖੀ ਕਰਨਾ ਮੈਨੂੰ, ਦੁਖੀ ਪੂਰਾ। ਛੱਡੀ ਨਾ ਕੋਈ ਕਸਰ, ਚੰਗਾ, ਛੱਡੀ ਨਾ ਕੋਈ ਕਸਰ ਦੁਖੀ ਕਰਨ ਚ। ਪਾਣੀ ਪੀਣਾ ਤੈਨੂੰ, ਪਾਣੀ ਪੀਣਾ ਤੈਨੇ।